ਦੋਸਤੋ, ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਵਿੱਕੀ ਅਗਰਵਾਲ। ਅੱਜ ਅਸੀਂ ਮੌਜੂਦ ਹਾਂ ਜੀ ਬਠਿੰਡਾ ਦੇ ਰੇਲਵੇ ਸਟੇਸ਼ਨ ਵਿਖੇ ਤੇ ਅੱਜ ਸਾਡੇ ਨਾਲ ਬਹੁਤ ਹੀ ਵੱਡੀ ਮਹਾਨ ਹਸਤੀ ਆਪਾਂ ਕਹਿ ਸਕਦੇ ਹਾਂ ਜੀ, ਮੇਜਰ ਧਿਆਨ ਚੰਦ ਜੀ ਦੇ ਬੇਟੇ ਅਸ਼ੋਕ ਧਿਆਨ ਚੰਦ ਜੀ, ਤੇ ਜੋ ਕਿ ਓਲੰਪਿਕ ਅਵਾਰਡ ਤੇ ਜਿਨ੍ਹਾਂ ਨੇ ਕਿ ਅਰਜੁਨ ਅਵਾਰਡ ਜਿੱਤਿਆ ਹੋਇਆ, ਉਹ ਸਾਡੇ ਵਿਚਕਾਰ ਪਹੁੰਚੇ ਨੇ ਜੀ, ਕਿਉਂਕਿ ਗੋਨਿਆਣਾ ਮੰਡੀ ਵਾਲੇ ਕਲੱਬ ਵੱਲੋਂ ਇੱਕ ਬਹੁਤ ਹੀ ਵੱਡਾ ਸੱਤ ਏ ਹਾਕੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਤੇ ਆਪਾਂ ਗੱਲਬਾਤ ਕਰਦੇ ਹਾਂ ਸਾਡੇ ਨਾਲ ਪਹੁੰਚੇ ਹੋਏ ਪੀਐਸ ਮੋਂਗਾ ਜੀ ਨਾਲ। ਹਾਂਜੀ ਮੋਂਗਾ ਸਾਹਿਬ, ਅੱਜ ਆਪਣੇ ਵਿਚਕਾਰ ਸ੍ਰੀ ਧਿਆਨ ਚੰਦ ਜੀ ਦੇ ਬੇਟੇ ਅਸ਼ੋਕ ਧਿਆਨ ਚੰਦ ਜੀ ਪਹੁੰਚੇ ਹੈ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਹਨੂੰ, ਆਪਣੇ ਮੰਡੀ ਲਈ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਗੋਨਿਆਣਾ ਮੰਡੀ ਲਈ ਇਹ ਇੱਕ ਬਹੁਤ ਵੱਡੀ ਸ਼ਾਨ ਦੀ ਚੀਜ਼ ਹੈ ਕਿ ਕੱਲ ਸਾਡੇ ਵਿੱਚ ਅੱਜ ਅਸ਼ੋਕ ਚੰਦ ਜੀ, ਧਿਆਨ ਚੰਦ ਜੀ ਦੇ ਬੇਟੇ ਤੇ ਉਹ ਹਾਕੀ ਜਾਦੂਗਰ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਉਹਨਾਂ ਦੇ ਬੇਟੇ ਤੇ ਆਪ ਖੁਦ ਇਹ ਅਰਜੁਨ ਅਵਾਰਡੀ ਤੇ ਪਚੱਤਰ ਵਰਲਡ ਕੱਪ ਦੇ ਚੈਂਪੀਅਨਸ਼ਿਪ ਵਰਲਡ ਕੱਪ ਦੇ ਉਹਨਾਂ ਦੇ ਪਾਰਟ ਰਹੇ ਹੈ। ਤੇ ਮੈਂ ਪੂਰੀ ਟੀਮ ਵੱਲੋਂ, ਅੰਕੁਰ ਜੀ, ਅਰਜੁਨ ਜੀ, ਵਿਸ਼ਾਲ ਜੀ, ਅ, ਰਾਮਰਤਨ ਜੀ ਤੇ ਇਹਨਾਂ ਦੇ ਨਾਲ ਇਹਨਾਂ ਦੇ ਮਿੱਤਰ ਅੱਜ
ਨਹੀਂ, ਮੇ- ਮੇਰੇ ਵੱਲੋਂ ਵੀ ਹੋਰ ਦੇਣਾ।
ਇਹਨਾਂ ਵੱਲੋਂ ਵੀ ਪੂਰੀ ਟੀਮ, ਮੱਖਣ ਲਾਲ ਜੀ ਸਾਡੇ ਕੋਚ ਜੀ ਜਾਂ ਗੁਰਚਰਨ ਸਿੰਘ ਜੀ ਸ- ਸਾਡੇ ਕੋਚ ਤੇ ਮੇਰੇ ਵੱਲੋਂ ਤੇ ਵਿੱਕੀ ਅਗਰਵਾਲ ਜੀ ਵੱਲੋਂ ਤੇ ਪੂਰੀ ਗੋਨਿਆਣਾ ਦੀ ਪੂਰੀ ਗੋਨਿਆਣਾ ਦੀ ਟੀਮ ਵੱਲੋਂ ਤੇ ਪੂਰੇ ਗੋਨਿਆਣਾ ਵੱਲੋਂ, ਤੇ ਮੈਂ ਤਾਂ ਕਹੂੰ ਚਾਹੁੰਦਾ ਕਿ ਪੂਰੇ ਬਠਿੰਡਾ ਡਿਸਟ੍ਰਿਕਟ ਵੱਲੋਂ ਅਸੀਂ ਪੂਰਾ ਇਹਨਾਂ ਦਾ thanks ਕਰਦੇ ਹਾਂ ਤੁਸੀਂ ਇੱਥੇ ਪਹੁੰਚੇ ਹੋ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਇੱਕ ਇਸ ਟੂਰਨਾਮੈਂਟ ਦੇ ਵਿੱਚ ਜਾਨ ਪਾਈ ਹੈ ਇਹਨਾਂ ਦੀ ਇੱਕ ਆਵਾਜ਼ ਨੇ। ਜਦੋਂ ਵੀ ਇਹਨਾਂ ਨਾਲ ਸਾਡੀ ਟੀਮ ਵੱਲੋਂ ਕਿਸੇ ਨਾਲ ਗੱਲ ਹੁੰਦੀ ਸੀ ਤੇ ਇੰਨਾ ਮੋਟੀਵੇਟ ਕਰਦੇ ਸੀ ਕਿ ਭਾਵੇਂ ਤੁਸੀਂ ਕੋਈ ਵੀ ਮੈਚ ਕਰਾਓ, ਮੈਂ ਤੁਹਾਡੇ ਕੋਲ ਜ਼ਰੂਰ ਪਹੁੰਚੂੰਗਾ। ਤੇ ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡਾ ਇੱਥੇ ਪਹੁੰਚਣ ਤੇ। ਤੇ ਅਸੀਂ ਅਹ, ਇੱਕ ਇੱਕ ਇਹਨਾਂ ਨਾਲ ਪ੍ਰੋਮਿਸ ਕਰਦੇ ਹਾਂ ਕਿ ਅੱਗੇ ਤੋਂ ਵੀ ਅਸੀਂ ਇਸ ਤਰ੍ਹਾਂ ਦੇ ਟੂਰਨਾਮੈਂਟ ਕਰਾਉਂਦੇ ਰਹਾਂਗੇ ਤੇ ਤੁਹਾਨੂੰ ਹਮੇਸ਼ਾ ਯਾਦ ਕਰਦੇ ਰਹਾਂਗੇ। ਤੁਹਾਡਾ ਇੱਥੇ ਲਾਇਆ ਹੋਇਆ ਹਰ ਇੱਕ ਕਦਮ ਉਹ ਕਿਤੇ ਨਾ ਕਿਤੇ ਹਾਕੀ ਨੂੰ ਬਹੁਤ ਅੱਗੇ ਲੈ ਕੇ ਜਾਊਗਾ। ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਮੈਂ ਚਾਹੁੰਦਾ ਕਿ ਉਹ ਦੋ ਸ਼ਬਦ ਜ਼ਰੂਰ ਕਹਿਣ।
ਬਹੁਤ ਬੜੀ ਗੱਲ।
मेरा नाम आफाक अहमद है और मैं हॉकी का कमेंटेटर हूँ, कोच। आज अशोक सर के साथ बठिंडा आने का मौका मिला, उन जड़ों में आने का मौका मिला जो खेलों से प्यार करती है, जो खेलों को न सिर्फ प्यार करती है बल्कि उसे आगे बढ़ाने का भी काम करती है। अशोक सर जैसे लीजेंडरी लीजेंडरी हॉकी प्लेयर जो दुनिया में ही बहुत कम है, क्योंकि हम सब जानते हैं उन्नीस सौ पचहत्तर का जो फाइनल गोल था पाकिस्तान के ऊपर, वो अशोक सर की हॉकी स्टिक से आया था। अर्जुन पुरस्कार विजेता हैं आप।
Clapping.
इसके अलावा हॉकी के लाइफ टाइम अचीवमेंट अवार्ड से सम्मानित हैं, जो उनके पिताजी के नाम पे है, Dhyanchand life time achievement award, Yash Bharti पुरस्कार से सम्मानित हैं। न जाने कितने पुरस्कार, ये बड़े गौरव की बात है। और मैं मुबारकबाद देता हूँ बठिंडा को, बठिंडा के प्यार करने वालों को, जो खेल है, खेल को प्यार करते हैं, हॉकी को आगे बढ़ा रहे हैं। और मैं उम्मीद करता हूं कि बठिंडा इसी तरह स्पोर्ट्स के लिए करता रहेगा। और आज हम सब गौरवान्वित महसूस कर रहे हैं कि बठिंडा आने पर आप सबने जो प्यार दिया, उसके लिए बहुत बहुत शुक्रिया। Thank you so much. Thank you so much.